ਹੈਲੋ ਮਿੱਤਰੋ, ਕੀ ਹਾਲ ਚਾਲ? ਅੱਜ ਧੁੱਪ ਚੜੀ ਆ, ਸੂਰਜ ਵੱਲ ਤਾਂ ਅੱਖਾਂ ਹੀ ਨਹੀਂ ਹੁੰਦੀਆਂ। ਕੁੱਕੜਾਂ ਲਈ ਕੱਟ ਕੁੱਟ ਕੇ ਲਿਆਇਆ ਬੰਦ ਗੋਭੀ, ਪਿਆਜ਼ ਤੇ ਅਦਰਕ, ਲਸਣ ਸਾਰਾ ਮਿਕਸ ਕਰਕੇ। ਹੁਣ ਛੱਡਦੇ ਆ ਕੁੱਕੜ। ਛੱਡ ਵੀ ਇੱਕ, ਲੈ ਵੀ ਛੱਡਦੇ ਆ ਮੁਰਗੀਆਂ। ਸਵੇਰ ਦੇ ਵਿਚਾਰੇ ਬਾਂਗਾ ਦੇਈ ਜਾਂਦੇ ਆ। ਪਹਿਲਾਂ ਰੱਖ ਦਈਏ, ਬਾਅਦ ਚ ਰੱਖਣ ਨਹੀਂ ਦੇਣੀ ਇਹਨਾਂ ਨੇ। ਇੱਥੇ ਰੱਖ ਦਈਏ ਸਾਰੇ ਪਾਸੇ, ਬਾਅਦ ਚ ਇੱਕੋ ਵਾਰੀ ਆਉਂਦੇ ਆ, ਰੱਖਣ ਨਹੀਂ ਦਿੰਦੇ।
ਨਹੀਂ ਰੋਜੋ,
ਲੈ ਵੀ ਖੋਲੋ ਵੀ, ਆ ਗਏ, ਆ ਗਏ, ਆ ਗਏ,
ਪਾਛੇ ਹੋ ਜਾ, ਪਾਛੇ ਪਾਛੇ।
ਆਓ ਵੀ ਆਓ। ਧੁੱਪ 'ਚ ਇਹਨਾਂ ਵੀ ਸਾਹ ਮਿਲਦਾ।
ਨਹੀਂ ਫੜਨਾ ਨਹੀਂ, ਇਹ ਨਹੀਂ ਫੜਨਾ, ਮਾਰੂਗੀ ਇਹ ਤਾਂ।
ਇਹਨੂੰ ਉਹਦੇ ਵਰਗੀ ਲੱਗੀ ਹੈ ਨਾ, ਤਾਂ ਕਰਕੇ ਕਰਦੀ। ਲੈ ਵੀ ਆ ਦੂਜੇ ਖੁੱਡੇ 'ਚ ਤਾਂ ਛੱਡ ਕਰਦੇ ਆ, ਮਾਰਦੇ ਆ, ਫਿਰ ਇੱਕ ਖੁੱਡੇ 'ਚ ਕਰੀਏ ਤਾਂ।
ਆ ਮਾਰ ਦੋ।
ਲੈ ਵੀ ਆ ਤਿੰਨ ਮੁਰਗੀਆਂ ਇੱਧਰ। ਆਂਡਾ ਕੋਈ ਆਇਆ? ਨਹੀਂ ਆਇਆ ਆਂਡਾ, ਇੱਧਰ ਵੀ ਨਹੀਂ ਆਇਆ। ਅੱਜ ਖੁੱਡੇ ਦੀ ਸਫਾਈ ਕਰਦੇ ਆ, ਗੰਦਾ ਬਹੁਤ ਹੋਇਆ ਪਿਆ।
ਫੜੀ, ਮੈਂ ਫੜਦਾ।
ਦੁਪਹਿਰੇ ਹੀ ਦੇਣਗੇ ਆਂਡੇ। ਆ ਲੈ ਕਮ ਆ ਪਾ ਦੇ ਕੁਛ ਉਧਰ ਪਾ ਦੇ ਤੇ ਕੁਛ ਇੱਧਰ।
ਇਹਦੇ ਚ ਸੱਟੀ।
ਹਾਂ, ਥੋੜੇ ਥੋੜੇ ਇੱਧਰ ਸਿੱਟ ਦੇ, ਥੋੜੇ ਥੋੜੇ ਇਹਨਾਂ 'ਚ।
ਨਹੀਂ ਖਾ ਲੈਂਦੇ।
ਇਹ ਤਾਂ ਸਾਡਾ ਜਵਾਕ ਇੱਕ ਕੁੱਕੜੀ ਪਿੱਛੇ ਲੱਗਿਆ ਰਹਿੰਦਾ, ਉਹਨੂੰ ਹੀ ਫੜਦਾ। ਕਿ ਉਹ ਮਾਰਦੀ ਨਹੀਂ, ਉਹ ਵੀ ਐ ਅੱਗੇ ਪੋਲੇ ਜਿਹੇ ਹੋ ਕੇ ਬਹਿ ਜਾਂਦੀ ਹੈ, ਜੇ ਮਰਜ਼ੀ ਕਰਨ। ਲੈ।
ਆ ਫੜੀ ਫੜੀ, ਲਿਆ ਮੈਂ ਫੜਾ ਮੈਂ।
ਗੁੱਗਲੂ।
ਫੜੀ ਨਹੀਂ, ਆਹ ਨਹੀਂ ਫੜੀ ਦੀ ਹੁਣ।
ਖਾਣ ਦੇ ਪੁੱਤ, ਕਿਉਂ ਭਜਾਈ ਫਿਰਦਾ ਇਹਨੂੰ?
ਨਾ ਨਾ ਜੇ ਬਿੱਲੀ ਖਾ ਜੂਗੀ ਫਿਰ, ਵੇਖ ਲੈ ਤੈਨੂੰ। ਬਿੱਲੀ ਵੱਡੀ ਬਿੱਲੀ ਫਿਰਦੀ ਆ, ਬਿੱਲੀ ਖਾ ਜੂਗੀ ਫਿਰ ਤੈਨੂੰ। ਲਿਓ, ਫੜੀ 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 ਫੜੀ, ਲੈ ਮੈਨੂੰ ਕਾਕਾ। ਐਨ ਥੱਲੇ ਰੱਖਿਆ ਕਰੋ।
ਨਹੀਂ ਦਿੱਤਾ ਆਂਡਾ, ਨਹੀਂ ਦਿੱਤਾ।
ਥੱਲੇ ਫੜ, ਇੱਥੋਂ ਨਹੀਂ ਮਾਰੂਗੀ ਫਿਰ ਉਹ। ਓਏ ਛੱਡ ਛੱਡ ਛੱਡ, ਮਾਰੋ ਆ, ਮਾਰੋ ਵਿੱਚ, ਮਾਰੋ ਵਿੱਚ, ਮਾਰੋ ਇਹਦੇ ਵਿੱਚ, ਮਾਰੋ ਮਾਰੋ ਮਾਰੋ, ਖਾ ਜੂਗੀ ਫਿਰ।
ਇੱਕ ਮੈਂ ਕਰ ਰਾਤ ਵਾਲੀਆਂ ਰੋਟੀਆਂ ਤੇ ਵਿੱਚ ਨਾ ਪਾਣੀ ਲਿਆ ਗਰਮ ਜਿਹਾ, ਉਹ ਵੀ ਪਾ ਦਿੰਨੇ ਤੇ ਖਾ ਖੋ ਲੈ।
ਗਰਮ ਪਾਣੀ।
ਥੱਲੇ ਗਿਆ ਪੁੱਤ।
ਓਏ ਓਏ, ਠੀਕ ਠਾਕ ਲਈ। ਓਏ ਨਾ ਕਰ, ਨਾ ਕਰ ਨਾਜ।
ਪਾਪਾ ਤਿੰਨ ਵਜੇ।
ਕੁਛ ਨਹੀਂ ਹੁੰਦਾ।
ਪਾਪਾ ਤੰਨੇ ਦਾਦਾ ਦਾਦਾ ਕੁੱਤੇ ਕੁੱਤੇ ਕੋ ਬਾੜ ਕੁੱਤੇ ਕੁੱਤੇ ਕੋ
ਵੱਜ ਜੂਗੀ ਨਾਜ।
ਮਾਈ ਗੋਡ।
ਮਾਈ ਗੋਡ।
ਓਏ ਆ ਜਾਓ, ਆ ਜਾਓ। ਹੁਣ ਉਹਨਾਂ ਨੂੰ ਮਾਰ ਕੇ ਵੇਖੋ ਪਾਣੀ।
ਬਸ ਠੀਕ ਆ, ਠੀਕ ਆ।
ਉਹ ਕਿੱਥੇ ਹੋਵੇ?
ਉਹ ਨੀਲੇ ਜਿਹੇ ਚ ਪਾ ਦੇ, ਅੰਦਰ ਪਿਆ ਹੋਣਾ ਖੁੱਡੇ ਚ।
ਚਲੋ।
ਪੱਤਾ ਗੋਭੀ ਘੱਟ ਖਾਂਦੇ ਆ। ਪਿਆਜ਼ ਪਿਆਜ਼ ਚੁੱਗ ਲਿਆ, ਗੋਭੀ ਜੀ ਉਵੇਂ ਹੀ ਆ। ਮੇਥਰੇ ਤੇ ਪਾਲਕ ਖਾਂਦੇ ਸ਼ੌਂਕ ਨਾਲ।
ਇੱਥੇ ਕੰਮ ਤਾਂ ਮੁੱਲ ਧੋਲੀ ਇਹਨੂੰ ਪਹਿਲਾਂ।
ਹਾਂ ਤੋ
ਤੈਨੂੰ ਅੱਛਾ ਪਤਾ ਲੱਗ ਕਰ। ਓ ਮਾਈ ਗॉड ਕਰੀ, ਓ ਮਾਈ ਗॉड।
ਕੀ ਹੁੰਦਾ ਜੀ? ਵਿੱਚ ਰੋਟੀਆਂ ਪਾ ਦੇ ਆਹ ਭੋਰ ਕੇ।
ਓਏ ਪਲਟ ਗਈ।
ਪਾਣੀ 'ਚ ਰੋਟੀਆਂ ਰੱਖਤੀਆਂ ਗਰਮ ਪਾਣੀ 'ਚ ਭਿਉਂ ਕੇ ਰੋਟੀਆਂ, ਹੁਣ ਕੱਢ ਕੱਢ ਕੇ ਖਾਈ ਜਾਂਦੇ। ਕੋਈ ਉਹ ਲੈ ਗਈ ਇੱਕ ਟੁਕੜਾ, ਕੋਈ ਉਹਦੇ ਹੱਥ 'ਚ। ਬੰਦ ਗੋਭੀ ਨਾਲ ਤਾਂ ਜ਼ਿਆਦਾ ਵਧੀਆ ਰੋਟੀਆਂ ਖਾ ਲੈਂਦੇ ਆ।
ਕਿੱਥੇ ਜਾਣਾ?
ਫੜੀ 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 ਫੜੀ।
ਚਲੋ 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 ਚਲੋ, ਸਫਾਈ ਕਰੀ, ਆ ਜਾਓ, ਸਫਾਈ ਕਰੀ, ਆ ਜਾਓ, ਸਫਾਈ ਕਰੀ, ਆ ਜਾਓ।
ਇੱਕ ਤਾਂ ਜਵਾਕ ਨਹੀਂ ਟਿਕਣ ਦਿੰਦਾ।
ਇਹ ਉਹ ਕੁੱਕੜੀ ਨਹੀਂ, ਇਹਨੂੰ ਲੱਗਦਾ ਵੀ ਦੂਜੀ ਕੁੱਕੜੀ ਆ, ਪਰ ਹੈ ਉਹ ਕੜਕਨਾਥ ਆ।
ਆਹਾ ਕੁਕੜੀ ਉਹ ਆ ਰਹੀ।
ਜਿਹੜੀ ਆਹ ਕੁੱਕੜੀ ਆ ਰਾਹ ਵਾਲੀ ਉਸ ਨਾਲੀ ਦੇ ਵਿੱਚ ਉਹ ਆ। ਹੁਣ ਫੜੀ, ਹੁਣ ਪਤਾ ਲੱਗਿਆ ਵੀ ਆਹ ਕੁੱਕੜੀ ਆ।
ਆਓ ਆਓ।
ਰਹਿੰਦੇ ਰਹਿੰਦੇ ਇਹਦਾ ਕੀ ਕਹਿਣਾ ਫਿਰ, ਇਹ ਐਂ ਕਰੂਗੀ।
ਓ ਓ ਥੱਲੇ ਆ ਗਈ। ਪਾਸੇ ਹੋ। ਨਹੀਂ ਨਹੀਂ, ਪਾਸੇ ਕਰਦੀ ਆਪਾਂ ਪਹਿਲਾਂ। ਚਲੋ ਚਲੋ ਚਲੋ, ਬੱਚੇ ਬੱਚੇ ਬੱਚੇ।
ਲੈ।
ਕੀ ਆ? ਰੋਟੀ ਆਉਣਾ, ਇੱਕ ਮਿੰਟ। ਤਿਗੜੀ ਤਿਗੜੀ ਨਾ ਜੇ।